ਬੋਲੀਏ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ। ਆਓ ਆ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ Tilla Baba Amar Dass Ji ਮਹਾਰਾਜ, ਪਿੰਡ ਦੁਗਾਲ, ਜ਼ਿਲ੍ਹਾ ਪਟਿਆਲਾ, ਜਿਸ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ ਮਹੰਤ ਹਰਦੇਵ ਦਾਸ ਜੀ ਹਨ, ਜਿਨ੍ਹਾਂ ਵੱਲੋਂ ਸਮੂਹ ਨਗਰ ਨਿਵਾਸੀਆਂ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਮਹਾਂਪੁਰਸ਼ਾਂ ਦੀ ਯਾਦ ਵਿੱਚ ਸੰਗਰੂਰ ਪਟਿਆਲਾ ਹਾਈਵੇ ਉੱਪਰ ਪਿੰਡ ਦੁਗਾਲ ਦੇ ਨੇੜੇ ਛੋਲੇ ਕੁਲਚਿਆਂ ਦਾ ਲੰਗਰ ਲਗਾਇਆ ਗਿਆ। ਇਸ ਵਿੱਚ ਨੌਜਵਾਨਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ ਅਤੇ ਸੰਗਤਾਂ ਨੂੰ ਬਹੁਤ ਹੀ ਪਿਆਰ ਨਾਲ ਰੋਕ ਕੇ ਛੋਲੇ ਕੁਲਚਿਆਂ ਦੇ ਲੰਗਰ ਅਟੁੱਟ ਵਰਤਾਏ ਗਏ। ਵਧਾਈ ਦੇ ਪਾਤਰ ਹਨ ਸ਼੍ਰੀਮਾਨ ਮਹੰਤ ਹਰਦੇਵ ਦਾਸ ਜੀ, ਗੱਦੀ ਨਸ਼ੀਨ ਡੇਰਾ ਦੁਗਾਲ ਅਤੇ ਡੇਰਾ ਗੱਜੂ ਮਾਜਰਾ, ਜੋ ਕਿ ਸਮੇਂ-ਸਮੇਂ ਤੇ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਕਦੇ ਠੰਡਿਆਂ ਦੇ ਲੰਗਰ ਲਗਾਉਂਦੇ ਨੇ ਅਤੇ ਇਸ ਵਾਰ ਕੁਲਚਿਆਂ ਦੇ ਲੰਗਰ ਲਗਾਏ ਗਏ, ਜੋ ਕਿ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਭਗਵਾਨ ਸ਼੍ਰੀ ਚੰਦਰ ਮਹਾਰਾਜ ਇਹਨਾਂ ਤੇ ਹਮੇਸ਼ਾ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ। ਧੰਨਵਾਦ।
ਮਟਕ ਮਜਾਜਾਂ ਦੀ, ਮਟਕ ਮਜਾਜਾਂ ਦੀ, ਸਾਨੂੰ ਲੋੜ ਨਹੀਂ ਓ ਤਖਤਾਂ ਤਾਜਾਂ ਦੀ, ਸਾਨੂੰ ਲੋੜ ਨਹੀਂ ਓ
ਤਖਤਾਂ ਤਾਜਾਂ ਦੀ।
ਹੋ ਰੱਖ ਸਾਂਭ ਕੇ ਤੂੰ ਆਪਣੀ, ਰੱਖ ਸਾਂਭ ਕੇ ਤੂੰ ਆਪਣੀ ਅਮੀਰ ਸੱਜਣਾ ਓਏ, ਸਾਨੂੰ ਬੜੀ ਔਖੀ ਮਿਲੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਓਏ, ਬੜੀ ਔਖੀ ਮਿਲੀ, ਸਾਨੂੰ ਬੜੀ ਔਖੀ ਮਿਲੀ ਏ
ਸਾਨੂੰ ਫਕੀਰ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ,
ਸਾਨੂੰ ਬੜੀ ਔਖੀ
ਮਿਲੀ।
ਸਾਡੀ ਲੱਗੀ ਏ ਵੀ ਯਾਰਾ ਜਿੱਥੇ ਲੱਗੀ ਰਹਿਣ ਦੇ,
ਸਾਡੀ ਲੱਗੀ ਏ ਵੇ ਯਾਰਾ ਜਿੱਥੇ ਲੱਗੀ ਰਹਿਣ ਦੇ।
ਉਹ ਠੱਗੀ ਏ ਜੇ ਸਾਡੀ ਯਾਰਾ ਠੱਗੀ ਰਹਿਣ ਦੇ,
ਠੱਗੀ ਏ ਜੇ ਸਾਡੀ ਯਾਰਾ ਠੱਗੀ ਰਹਿਣ ਦੇ।
ਸਾਨੂੰ ਦੁਨੀਆ ਮੁਸਾਫਰਾਂ ਨੂੰ ਭੁੱਲੀ ਰਹਿਣ ਦੇ।
ਸਾਨੂੰ ਦੁਨੀਆ ਮੁਸਾਫਰਾਂ ਨੂੰ ਭੁੱਲੀ ਰਹਿਣ ਦੇ।
ਰੱਖ ਸਾਂਭ ਕੇ ਤੂੰ ਆਪਣੀ ਅਮੀਰ ਸੱਜਣਾ ਓਏ, ਸਾਨੂੰ ਬੜੀ ਔਖੀ ਮਿਲੀ।
ਬਾਬਾ ਅਮਰਦਾਸ ਜੀ ਮਹਾਰਾਜ, ਧੰਨ ਧੰਨ ਬਾਬਾ ਸਿਰਜਣਹਾਰ ਜੀ ਮਹਾਰਾਜ, ਧੰਨ ਧੰਨ ਬਾਬਾ ਬੀਰਮਦਾਸ ਜੀ ਮਹਾਰਾਜ, ਜਿਨ੍ਹਾਂ ਦੇ ਵਰਸਾਏ ਹੋਏ ਸੰਤ, ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ, ਜਿਨ੍ਹਾਂ ਦੀ ਬਰਸੀ ਹਰੇਕ ਸਾਲ ਦੀ ਤਰ੍ਹਾਂ ਮਨਾਈ ਜਾਂਦੀ ਹੈ। ਸੰਤ ਬਾਬਾ ਹਰਦੇਵ ਦਾਸ ਜੀ ਵੱਲੋਂ ਲੰਗਰ ਚਲਾਏ ਜਾਂਦੇ ਨੇ। ਸੰਗਤਾਂ ਦੇ ਸਹਿਯੋਗ ਨਾਲ ਕੁਲਚਿਆਂ ਦਾ ਲੰਗਰ ਚੱਲ ਰਿਹਾ ਹੈ। ਪਿਛਲੀ ਵਾਰੀ ਠੰਡਿਆਂ ਦਾ ਲੰਗਰ ਚਲਾਇਆ ਗਿਆ ਸੀ, ਐਤਕੀ ਕੁਲਚਿਆਂ ਦਾ ਲੰਗਰ ਚੱਲ ਰਿਹਾ ਬਾਬਾ ਹਰਦੇਵ ਦਾਸ ਜੀ ਵੱਲੋਂ। ਧੰਨ ਧੰਨ ਬਾਬਾ ਨਿਰਮਲ ਦਾਸ ਜੀ ਮਹਾਰਾਜ ਦੀ ਯਾਦ ਨੂੰ ਸੰਗਤਾਂ ਤਾਜ਼ਾ ਕਰ ਰਹੀਆਂ ਨੇ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ 9417036301 ਅਤੇ 9814136301।